ਹਾਂਜੀ ਸਰ, ਪ੍ਰਚਾਰ ਕਰ ਰਹੇ ਇਲੈਕਸ਼ਨ, ਕਿੰਨਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਹੈ ਜੀ। ਅੱਜ ਮੋਹਿਤ ਮਹਿੰਦਰਾ ਹੋਰਾਂ ਨਾਲ ਮੈਂ ਪਟਿਆਲਾ 2 ਦੇ ਆ 13ਵਾਂ ਪ੍ਰੋਗਰਾਮ ਸੀਗਾ ਇੱਥੇ, ਜਿਹੜਾ ਕਿ ਸ਼ਹਿਰ ਦੇ ਮੁਅੱਜ਼ਜ਼ ਮਹਿਮਾਨਾਂ ਨਾਲ ਸੀਗਾ ਤੇ 12 ਪਿੰਡਾਂ 'ਚ ਬਹੁਤ ਹੀ ਭਰਵੇਂ ਪ੍ਰੋਗਰਾਮ ਹੋਇਆ। ਲੋਕਾਂ 'ਚ ਭਾਰੀ ਉਤਸ਼ਾਹ ਹੈਗਾ। ਮੋਹਿਤ ਜੀ ਨੇ ਜੋ ਕੰਮ ਕੀਤੇ ਨੇ ਵਿਕਾਸ ਦੇ ਉਹਨਾਂ ਪਿੰਡਾਂ ਵਿੱਚ, ਜੋ ਲੋਕਾਂ ਨਾਲ ਰਾਬਤਾ ਬਣਾਇਆ ਹੋਇਆ, ਜੋ ਲੋਕਾਂ ਨਾਲ ਅਪਣੱਤ, ਜੋ ਮੋਹ, ਜੋ ਪਿਆਰ ਜੋ ਦਿਖਾਇਆ ਹੈਗਾ, ਮੇਰੇ ਵਾਸਤੇ ਮਿਸਾਲੀ ਸੀਗਾ ਉਹ। ਮੈਂ ਬਹੁਤ ਪ੍ਰਭਾਵਿਤ ਹੋਇਆ ਇਹਨਾਂ ਦੇ ਕੰਮ ਕਰਨ ਦੇ ਢੰਗ ਤੋਂ, ਇਹਨਾਂ ਦੀ ਲੋਕਾਂ ਨਾਲ ਜੋ ਜੁੜਾਵ ਹੈਗਾ ਹੈ। ਤੇ ਮੈਨੂੰ ਉਮੀਦ ਹੈ ਕਿ ਪਟਿਆਲਾ 2 'ਚ ਅਸੀਂ ਬਹੁਤ ਵੱਡੇ ਫਰਕ ਨਾਲ ਆਪਾਂ ਜਿੱਤ ਪ੍ਰਾਪਤ ਕਰਾਂਗੇ। ਬਹੁਤ ਵੱਡਾ ਗੈਪ ਨਾਲ ਅਸੀਂ ਬਾਕੀ ਪਾਰਟੀ ਨਾਲੋਂ ਅੱਗੇ ਹੈਗੇ ਹਾਂ। ਇੱਕ ਹਵਾ ਵਾਲੀ ਪੂਰੀ ਬਣੀ ਹੋਈ ਹੈ ਪਟਿਆਲਾ 2 ਔਰ ਇਹ ਮੇਰੇ ਖਿਆਲ ਬਾਕੀ ਹਲਕਿਆਂ ਨਾਲ ਰਲ ਕੇ ਇੱਕ ਮੁਕੰਮਲ ਜਿੱਤ ਵੱਲ ਅਸੀਂ ਵੱਡੀ ਭਾਰੀ ਬਹੁਮਤ ਨਾਲ ਜਿੱਤਣ ਵੱਲ ਅਸੀਂ ਅੱਗੇ ਵਧ ਰਹੇ ਹਾਂ ਜੀ। Thank you ਜੀ।
ਬੜਾ ਭਰਵਾਂ ਹੁੰਗਾਰਾ, ਕਿਉਂਕਿ ਡਾਕਟਰ ਸਾਹਿਬ ਦੇ ਪ੍ਰਤੀ ਜੋ ਲੋਕਾਂ ਦਾ ਪਿਆਰ, ਜੋ ਸਨੇਹ ਦੇਖਣ ਨੂੰ ਮਿਲ ਰਿਹਾ ਪਿੰਡਾਂ 'ਚ, ਕਿਉਂਕਿ ਇਹਨਾਂ ਦਾ ਇੱਕ ਆਪਣਾ ਅੰਦਾਜ਼ ਹੈ ਔਰ ਸਾਨੂੰ ਵੀ ਬੜਾ ਇੱਕ ਚੰਗੀ ਫੀਲਿੰਗ ਆਉਂਦੀ ਹੈ ਜਦੋਂ ਅਸੀਂ ਦੇਖਦੇ ਹਾਂ ਵੀ ਸਾਡਾ ਕੈਂਡੀਡੇਟ ਇੱਕ ਲੋਕਪ੍ਰਿਯ ਕੈਂਡੀਡੇਟ ਹੈ ਔਰ ਲੋਕ ਉਹਨਾਂ ਨੂੰ ਹੱਥਾਂ ਤੇ ਚੱਕ ਰਹੇ ਹੈ। ਨਿੱਘਾ ਸਵਾਗਤ, ਜਿੱਥੇ ਜਿੱਥੇ ਗਏ ਨਿੱਘਾ ਸਵਾਗਤ ਹੋਇਆ, ਫੁੱਲਾਂ ਦੀ ਵਰਖਾ ਹੋਈ ਹੈ ਔਰ ਮੈਨੂੰ ਮਾਣ ਹੈ ਔਰ ਮੈਨੂੰ ਪੂਰਨ ਯਕੀਨ ਹੈ ਕਿ ਪੰਜਾਬ ਔਰ ਪਟਿਆਲੇ ਦੀ ਖਾਸ ਤੌਰ ਤੇ ਆਵਾਜ਼ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਡਾਕਟਰ ਸਾਹਿਬ ਰੱਖਣਗੇ ਔਰ ਬੜੀ ਵੱਡੀ ਲੀਡ ਨਾਲ ਜੇਤੂ ਹੋ ਕੇ ਆਉਣਗੇ, ਕਿਉਂਕਿ ਸਾਰੀਆਂ ਹੋਰ ਪਾਰਟੀਆਂ ਐਕਸਪੋਜ਼ ਹੋ ਗਈਆਂ, ਸਾਰੇ ਲੀਡਰਸ ਐਕਸਪੋਜ਼ ਹੋ ਗਏ ਹੈ ਔਰ ਅੱਛਾ ਮਾਹੌਲ ਕਾਂਗਰਸ ਪਾਰਟੀ ਦੇ ਪ੍ਰਤੀ ਲੋਕਾਂ ਦੇ ਵਿੱਚ, ਸਾਰੀ ਪਾਰਲੀਮੈਂਟ ਦੇ ਵਿੱਚ ਬਣਿਆ ਹੋਇਆ। ਮੁਕਾਬਲਾ ਕਿਸੇ ਨਾਲ ਨਹੀਂ, ਮੁਕਾਬਲਾ ਹਮੇਸ਼ਾ ਆਪਣੇ ਨਾਲ ਹੁੰਦਾ ਹੈ, ਆਪਣੀ ਮਿਹਨਤ ਨਾਲ ਹੁੰਦਾ ਹੈ। ਪਹਿਲਾਂ ਨਾਲੋਂ ਜ਼ਿਆਦਾ ਮਿਹਨਤ ਕਰਨੀ ਹੈ ਔਰ ਆਪਣੀ ਗੱਲ ਰੱਖਣੀ ਹੈ ਔਰ ਜਿੱਥੇ ਆਪਣੀ ਗੱਲ ਰੱਖਾਂਗੇ, ਉੱਥੇ ਲੋਕਾਂ ਨੇ ਤੁਹਾਡੀ ਗੱਲ ਦੇਖ ਕੇ ਕਰਦੇ, ਕਿਸੇ ਦੀ ਗੱਲ 'ਚ ਨਹੀਂ ਆਉਂਦਾ ਕੋਈ। ਸੋ ਕੋਈ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਮੁਕਾਬਲਾ ਸਿਰਫ ਇਹ ਹੈ ਕਿ ਅਸੀਂ ਜਿੱਤਣਾ ਹੈ ਔਰ ਲੋਕ ਜਿਤਾਉਣ ਨੂੰ ਤਿਆਰ ਬੈਠੇ ਨੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ।